ਇਹਦਾ ਯਾਰ ਪੈਸੇ
ਆਪਾਂ ਕਿਹੜਾ ਕੋਈ ਵਪਾਰੀ, ਤੈਨੂੰ ਪਤਾ ਹੀ ਹੈ ਕਿੰਨੇ ਕੁ ਦੀ ਹੈ।
ਨਹੀਂ ਵਪਾਰੀ ਨਹੀਂ ਯਾਰ।
ਕਿੰਨੇ ਹੁਣ ਤੂੰ ਤਾਂ
ਇੱਕ ਤਾਂ ਯੂਜ ਹੀ ਨੰਗੀ ਆ, ਹੁਣ ਸਾਰੇ ਲੋਕੇ ਖੜੇ, ਦੁਕਾਨਾਂ ਬੰਦ ਪਈਆਂ ਨੇ ਯਾਰ।
ਮੈਂ ਤੈਨੂੰ ਕੀ ਕਹਿਣਾ ਵੀ ਤੈਨੂੰ ਤਾਂ ਹੁਣ ਪਤਾ ਰੋਜ਼ ਕੰਮ ਕਰਦਾ ਤੂੰ।
ਜਾਂਦੀ ਜਿੱਥੇ ਮੈਂ ਕਿਹਾ ਉਹਨੂੰ ਉੱਥੇ ਚੜਦੇ ਨੇ ਹੈਗੇ ਉਹ।
ਅਸੀਂ ਤਾਂ ਕਿਤੇ ਕੀਤਾ ਨਹੀਂ। ਕਿਵੇਂ?
ਜਿੱਥੇ ਉਹਨੂੰ ਮੈਂ ਕਿਹਾ।
ਰਹਿਣ ਦਿਓ, ਕੋਈ ਐਡੀ ਕਿਹੜਾ ਜ਼ਰੂਰੀ ਹੈ ਕੋਈ ਇਹ ਲੱਖ ਦਾ ਮਾਲ ਆ, ਖਸੀ ਰਹੂਗੀ ਨਹੀਂ ਤਾਂ।
ਇਹਦਾ ਯਾਰ ਘੱਟ ਕਹਿੰਦੇ ਨੇ, ਲਾ ਫੜ ਇੱਕ ਵਾਰ ਮੱਥੇ ਮਾਰ ਲੈ।
ਉਹੀ ਦੱਸ ਦੇ।
ਸਾਢੇ ਸੱਤ ਕਹਿੰਦੇ ਨੇ।
ਸਾਢੇ ਸੱਤ।
ਨਹੀਂ, ਮੈਂ ਨਹੀਂ ਕਹਿੰਦਾ ਹੈਗਾ।
ਇਹ ਆਇਆ ਬਾਈ, ਤੁਸੀਂ ਮੰਨ ਲਓ ਤੁਸੀਂ
ਹੈਂ? ਨਹੀਂ ਬਈ, ਨਹੀਂ, ਗੁੱਸਾ ਨਾ ਮੇਰੀ ਗੱਲ ਕਰਿਓ।
ਗੁੱਸਾ ਕਿਉਂ ਕਰਨਾ ਚਾਚਾ?
ਕਿੱਤਾ ਨਹੀਂ ਸਾਡਾ ਕੋਈ ਇਹ ਜ਼ਰੂਰੀ, ਅਸੀਂ ਤਾਂ ਇਹ ਆ ਵੀ ਟਾਈਮ ਕਿਵੇਂ ਕੱਢਣਾ ਯਾਰ, ਇੱਧਰ ਨੂੰ ਗੱਡੀ ਤੇ ਚੜ ਗਏ, ਉੱਧਰ ਨੂੰ ਚੜ ਗਏ, ਉੱਧਰ ਨੂੰ ਚੜ੍ਹ ਗਏ।
ਟਾਈਮ ਪਾਸ ਹੋ ਜਾਊਗਾ, ਚੱਲ ਇਹ ਗੇੜਾ ਦੇ ਆਉਣੇ, ਸਾਨੂੰ ਤਾਂ ਮੰਡੀ ਭਾਲਦੇ ਨੂੰ ਪਹਿਲਾਂ ਘੰਟਾ ਹੋ ਗਿਆ।
ਫਿਰ ਹੁਣ ਕਿੰਨੇ ਤੁਸੀਂ ਕਹਿੰਦੇ ਹੁੰਦੇ ਯਾਰ?
ਵੇਚਣ ਦੀ ਕੁਛ ਨਹੀਂ ਸੀ।
ਐਂਡ ਕਿੰਨੇ ਕਿੰਨੇ ਕਹਿੰਦੇ ਤੁਸੀਂ?
ਮਿਲ ਗਿਆ ਸਾਨੂੰ ਬੱਕਰਾ ਲਵਾ ਕੇ ਲੈ ਜਾਣੀ।
ਹੋਰ ਪੰਜ ਚਾਰ ਸੌ ਘੱਟ ਦੇ ਦੇ। ਜੇ ਹੁਣ ਮੈਂ ਪੰਦਰਾਂ ਮੰਗ ਕੇ ਕਹਿੰਦਾ ਵੀ ਯਾਰ ਹੋਰ ਘੱਟ ਦੇ ਦੇ ਚਾਚਾ ਦੋ ਹਜ਼ਾਰ, ਫੇਰ ਉਹ ਗੱਲ ਥੋੜ੍ਹਾ ਬਣਦੀ ਹੁੰਦੀ ਹੈ।
ਉਹ ਕਿਉਂ ਓਏ, ਹੁਣ ਕਹਾਂ ਗਿਆ ਇਹ ਬੰਦੇ ਬਈ? ਫਿਰ ਨਹੀਂ ਬੰਦਾ ਮੈਂ ਹੋਰ ਨੂੰ ਲਵਾਉਂਗਾ, ਫਿਰ ਤੁਸੀਂ ਕਹੋਗੇ ਵਾੜੋ ਉਹਦੀ ਬਾਬਾ ਜਿਹੜਾ ਨਾ ਪਤਾ ਤੁਹਾਡੀ ਜੇ ਤੁਹਾਡੀ ਗਾਹਾਂ ਜੇ ਤੁਹਾਨੂੰ ਗਾਹਾਂ ਕੀ ਗਿਆ ਹੈਗੀ ਕੋ ਫਿਰ ਤੁਸੀਂ ਗੁੱਸਾ ਕਰ ਜਾਓ।
ਗਰਮੀ ਆ ਥੋੜੀ ਸਰਦਾਰ ਜੀ, ਹੋਰ ਕੋਈ ਚੱਕਰ ਨਹੀਂ ਭਰਾ, ਗਰਮੀ ਬਹੁਤ।
ਨਾ ਨਾ, ਕੋਈ ਗੱਲ ਨਹੀਂ।
ਨਹੀਂ ਬਈ, ਆਪਾਂ ਕਹਿੰਦਾ ਬਹੁਤ ਆਲਾ ਵਿਕਣਾ ਚਾਹੀਦਾ। ਸਾਢੇ ਸੱਤ ਵੀ ਵੇਚ ਨਹੀਂ, ਜਦੋਂ ਉਹ ਪਾਸੇ ਪੈਸੇ ਮੰਗ ਨਹੀਂ ਵੇਚ ਨਹੀਂ।
ਬਾਈ ਕਹਿੰਦਾ ਕਿ ਨੌ ਕਹਿੰਦਾ ਕਿੰਨਾ?
ਨੌ ਕਹਿੰਦਾ ਯਾਰ।
ਨਹੀਂ ਨਹੀਂ, ਨੌ ਨਹੀਂ ਕਹਿੰਦਾ।
ਉਹ ਖੜ ਜਾ।
ਨਾ ਨਾ ਨਾ, ਮੈਂ ਕਿਹੜਾ ਵਪਾਰੀ ਆ ਵੀ ਮੈਂ ਇੰਨੇ
ਨਹੀਂ, ਉਹ ਵਪਾਰੀ
ਵਪਾਰੀ ਦਾ ਬੰਦਾ ਹੀ ਹੁੰਦਾ ਵੀਰੇ।
ਨਹੀਂ ਨਹੀਂ, ਜਿਹੜਾ ਹੁੰਦਾ ਨਾ ਉਹਨੂੰ ਭੇਦ ਹੁੰਦਾ ਗਾ।
ਨਾ ਕੋਈ ਗੱਲ ਨਹੀਂ, ਧੱਕਾ ਦਾ ਕਰਨਾ ਆਪਾਂ ਨੇ।
ਕਾਹਨੂੰ ਧੱਕਾ ਕਰਦਾ?
ਸਾਢੇ ਅੱਠ ਵੀ ਪਾ।
ਨਹੀਂ।
ਨਾਮ ਕਿਉਂ ਮੋੜੀ ਜਾਂਦਾ ਯਾਰ? ਕਿਉਂ ਕਿਉਂ ਮੋੜੀ ਜਾਂਦਾ ਯਾਰ?
ਮੋੜਦੇ ਨਹੀਂ। ਨਹੀਂ, ਮੈਂ ਮੋੜਦਾ ਨਹੀਂ ਸੀ।
ਮੋੜੀ ਦਾ ਕੰਮ ਆ, ਕਿਉਂ ਤੜਕਾ ਕੇ ਕਾਹਨੂੰ ਹੋ ਕੇ ਜਾਂਦਾ ਹੈ?
ਕੋਈ ਗੱਲ ਨਹੀਂ, ਮੋਹਣੀ ਤਾਂ ਹੋਈ ਜਾਣੀ ਹੈਗੀ।
ਉਹ ਨਹੀਂ, ਆਇਆ ਨਾ ਕਰ ਯਾਰ, ਤੂੰ ਵੇਚ ਲੈ ਯਾਰ।
ਵੇਚ ਦਿੰਦੇ ਮੈਂ ਕਿਹਾ।
ਕਿੰਨੇ ਤੇ ਲਿਖਿਆ?
ਸਾਢੇ ਦਸ ਕਿਹਾ ਇਹਨਾਂ ਨੂੰ ਮੈਂ।
ਲੌਰੇ ਕਾ ਯਾਰ, ਹੱਥ ਯਾਰ ਵੇਚਣ ਨੂੰ ਵੇਚਣੀ, ਤੇਰੀ ਮਰਜ਼ੀ ਆ, ਮੁੜ ਕੇ ਆਪਾਂ ਨਹੀਂ ਕਹਿੰਦੇ ਬਈ ਤੈਨੂੰ ਲੈ ਹੁਣ ਤੇਰੀ ਬੱਠ ਵੇਚਤੀ, ਹੁਣ ਨਾ ਬੋਲੀ ਯਾਰ, ਜਿਵੇਂ ਨਾ ਬੋਲੀ ਹੁਣ।
ਨਾ, ਜੇ ਮੈਨੂੰ ਲੋੜ ਲੱਗੀ ਤਾਂ ਦੇ ਦੂੰ।
ਤੇ ਪੂਰੇ ਨੌ ਦੀ ਹੋ ਗਈ ਯਾਰ, ਬਸ। ਰੱਖ ਲੈ ਹੁਣ, ਰੱਖ ਲੈ ਮੇਰਾ ਸ਼ੇਰ ਬਣ ਕੇ ਰੱਖ ਲੈ ਹੁਣ, ਫਿਰ ਇਹਦਾ ਯਾਰ ਕੱਢ ਲੈ ਪੈਸੇ ਯਾਰ।
ਨਹੀਂ ਨਹੀਂ ਨਹੀਂ।
ਹੁਣ ਕੱਢ ਲੈ ਪੈਸੇ ਯਾਰ।
ਹੈਂ?
ਪੈਸੇ ਜਾਇਜ਼ ਹੈ।
ਯਾਰ ਹੁਣ ਯਾਰ ਗੱਲ ਥੋੜੇ ਕਿਉਂ ਯਾਰ?
ਕੋਈ ਗੱਲ ਨਹੀਂ।
ਪੈਸੇ ਪੂਰੇ ਕਹਦੇ ਬਾਈ।
ਨਹੀਂ ਨਹੀਂ।
ਕੱਢ ਲੈ ਪੈਸੇ ਨਹੀਂ ਆ।
ਅਸਰ ਨਹੀਂ ਛੱਡੇ।
ਹੈ ਨੌ ਹਜ਼ਾਰ ਦੀ ਕਰਦੀ ਯਾਰ, ਇਹ ਮੰਨਦਾ ਨਹੀਂ, ਹੁਣ ਯਾਰ ਕੀ ਕਰੀ ਯਾਰ?
ਕਰਨਾ ਕੀ ਹੈ ਭਾਈ, ਨਹੀਂ ਮੰਨਣੀ ਪਊ।
ਆਹੋ।
ਹੈ
ਮਾਲਕ ਹੈ।
ਉਹ ਬਾਹਾਂ ਪੈਸੇ।
ਨਹੀਂ, ਮੈਂ ਕਿਹਾ ਲੈ ਲੈਂਦੇ ਪੈਸਿਆਂ ਦੀ ਕਿੱਡੀ ਕੁ, ਪੈਸੇ ਭੱਜੇ ਜਾਂਦੇ। ਪੈਸੇ ਤਾਂ ਲਈ ਲੈਣੇ ਆ।
ਨਹੀਂ ਆਏ ਨਹੀਂ। ਉਹ ਬਾਬਾ ਕਿਉਂ ਪੈਨੇ?
ਲੈ ਦੱਸ। ਉਹ ਨਹੀਂ ਨਹੀਂ।
ਦੇ ਪ- ਪੈਸੇ ਦੇ ਯਾਰ ਤੂੰ, ਉਹ ਪੈਸੇ ਫੜਾ ਯਾਰ, ਮੰਨ ਗੱਲ ਨੂੰ। ਉਹ ਤੂੰ ਮੰਨ, ਆਖੇ ਲੱਗ, ਦੇ ਪੈਸੇ ਯਾਰ।
ਪੈਸੇ ਦੇ।
ਜਮਾ ਵਧੀਆ ਰਹੇਗਾ।
ਦਿਓ ਪੈਸੇ।
ਕੋਈ ਮੇਰਾ ਸ਼ੇਰ ਕੋਈ ਨਹੀਂ। ਵਾਹ ਵਾਹ।
ਆ ਫੜ।
ਕੋਈ ਸ਼ੇਰ ਜਾਣ ਦਿਆ ਚੌਲ ਚੂਲ ਲਾਓ ਯਾਰ ਪਰਾਂ ਭੈਣ ਹੁਣ।
ਭਾਂ ਦੇ ਯਾਰ ਗਰਮੀ ਵਾਲੀ ਆ, ਹੋਰ ਤਾਂ ਕੋਈ ਗੱਲ ਨਹੀਂ। ਚੌਲ ਚੌਲ ਤਾਂ ਮੇਰੇ ਠੇਕੇ ਤੇ ਆ ਜ਼ਮੀਨ ਦਾ ਵਿਹਲਾ ਮੈਂ ਤਾਂ।
ਇੱਕ ਨਾ ਹਰੇਕ ਜ਼ਿਮੀਂਦਾਰ ਨੂੰ ਬੇਨਤੀ ਹੈ ਵੀ ਚਾਰ ਪੰਜ ਪਸ਼ੂ ਰੱਖਿਆ ਕਰੋ, ਵੀ ਆੜ੍ਹਤੀਆਂ ਦੇ ਜਾਣ ਦੀ ਲੋੜ ਬਹੁਤ ਘੱਟ ਪੈਂਦੀ ਹੈ।
ਅੱਜ ਹੁਣ ਨੌ ਹਜ਼ਾਰ ਬਣ ਗਿਆ।
ਹੈ ਬਹੁਤ ਘੱਟ ਫਾਇਦੇ ਵਾਲਾ ਕੰਮ ਹੈ। ਮੈਂ ਅਠਾਰਾਂ ਦੀਆਂ ਰੱਖੀਆਂ ਹੋਈਆਂ ਤੇ ਮੈਂ ਸਾਰੇ ਕੰਮ ਹੀ ਕਰਦਾ, ਸੋਨੇ 'ਚ ਵੀ ਕੀਤਾ, ਟਰੱਕ ਵੀ ਚਲਾਉਣਾ, ਵਿਹਲਾ ਮੈਂ ਰਹਿੰਦਾ ਨਹੀਂਗਾ। ਬੱਕਰੀਆਂ ਵੀ ਹੈਗੀਆਂ ਘਰੇ।
ਪਹਿਲਾਂ ਹੀ ਬਣੀ ਨਹੀਂ ਤਾਂ ਬਣਾ ਲੈਂਦਾ, ਨਹੀਂ ਤਾਂ ਮੈਂ ਤਾਂ ਇਹ ਵੱਢਦਾ।
ਲੈ ਫੜ।
ਹਿਸਾਬ ਨਹੀਂ ਯਾਰ।
ਉਹ ਲੈ ਫੜ।
ਵੀ ਵੱਧ ਤੋਂ ਵੱਧ ਬੱਕਰੀਆਂ ਆਪਦੇ ਘਰੇ ਚਾਰ ਪੰਜ, ਕੋਈ ਮੈਂ ਨਹੀਂ ਵੀ ਮਹਿੰਗੀਆਂ ਲਓ, ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਕਰ ਲਓ, ਹੌਲੀ ਹੌਲੀ ਛੇ ਮਹੀਨਿਆਂ ਚ ਤੁਹਾਨੂੰ ਪਤਾ ਲੱਗ ਜੂ ਕੀ ਸਾਨੂੰ ਨਫਾ ਮਿਲਦਾ ਚੀਜ਼ ਚ।
ਛੇ
ਤੇ ਲਓ ਬੱਚਿਆਂ ਵਾਲੀਆਂ, ਐ ਨਹੀਂ ਵੀ ਗੱਬਣਾ ਲੈ ਲਓ ਤੁਸੀਂ ਵੀ ਮਗਰ ਪੂਸ ਦੇ ਮਗਰ ਹੋਵੇ ਆਪਾਂ ਨੂੰ।
ਰੱਖਣੀ ਹੈਗੀ।
ਅੱਧ
ਨਾ ਗਾਂ ਵੇਚਣੀ ਹੈ। ਨਹੀਂ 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 ਨਹੀਂ।
ਖਾਨ ਬੱਕਰੀ ਦਿਖਾਈ।
ਜਾ ਕੇ ਚਾਲੀ ਪੰਤਾਲੀ ਬੱਕਰੀ ਖੜੀ ਆ ਬੰਦੇ।
ਆਹ ਪੱਠ ਹੈ ਜੀ। ਆਹ ਦੇਖੋ, ਆਹ ਪੱਠ ਹੈ ਜੀ।
ਯਾਰ ਕਿਉਂ ਆਪਾਂ ਤਾਂ ਘਰੇ ਪਾਲੀ
ਹੋ ਗਿਆ ਜੀ, ਹੋ ਗਿਆ।
ਕਿਹੜਾ ਪਿੰਡ ਹੈ ਬਾਈ ਦਾ? ਕਿਹੜਾ ਪਿੰਡ ਹੈ?
ਕੰਡਾ ਬੰਨਾ।
ਕੰਡਾ ਬਣੇ, ਕੰਡਾ ਬਣੇ ਤੋਂ ਆਏ।
ਬਾਈ ਦੋ ਸੌ ਦੇ ਦਿਓ ਇਹਨਾਂ ਦਾ ਪਰਚੀ
ਤੂੰ ਲੱਖ ਮੰਗ ਲੈ ਕੋਈ, ਤੇਰਾ ਮਾਂ ਤੇਰਾ ਲਵੇਗਾ ਆ ਫੜ ਪੰਦਰਾਂ ਹਜ਼ਾਰ ਦੀ ਬੱਕਰੀ ਦੇ। ਹੈਂ ਚਲ ਕੋਈ ਨਹੀਂ ਪਤਾ ਨਾ ਯਾਰ, ਉਹ ਵਿਚਾਰੇ ਮੈਨੂੰ ਕਹਿੰਦਾ ਸੌਦਾ ਕਰਾ ਦੇ, ਹੜਵਾ ਕਰਾ ਦਿੰਦਾ ਯਾਰ।
ਆਹ ਬੱਕਰੀ ਦੇ ਉੱਤੇ ਪੰਦਰਾਂ ਹਜ਼ਾਰ ਰੁਪਏ ਲਾ।
ਦੱਸ ਰਾਜਾ ਬਾਈ ਯਾਰ, ਰਾਜਾ ਬਾਈ।
ਘਰ ਵਾਸਤੇ ਉਹਨੂੰ ਪਤਾ ਹੀ ਆ, ਘਰ ਵਾਸਤੇ।
ਨਹੀਂ ਐ ਰਾਜਾ ਤੇਰੇ ਪਿੰਡ ਦਾ ਉਹ?
ਨਹੀਂ, ਮੇਰੇ ਪਿੰਡ ਦਾ ਮੈਨੂੰ ਜਾਣਦਾ ਉਹ।
ਨਹੀਂ ਐ ਨਹੀਂ, ਚੱਲ ਜਾਵਾਂ ਚੱਲ ਹੋਊਗਾ ਯਾਰ, ਮੈਂ ਮੰਨਦਾ।
ਹਿਸਾਬ ਨਾਲ ਦੱਸ ਕਿਹੜੀ ਗੱਲ।
ਤੇ ਸਾਹਿਬ ਤੂੰ ਦੱਸ ਯਾਰ ਵੀ ਕਿੰਨੇ ਦੀ ਕਹਿੰਦਾ ਤੂੰ ਤੇ ਕਰ ਲੈ ਯਾਰ।
ਨਸਲ ਆ ਇਹ ਬਈ, ਐ ਨਹੀਂ।
ਉਹ ਨਸਲ ਹੱਡ ਲੈ ਬਥੇਰੇ।
ਬੱਕਰਾ ਦੇਖਾ।
ਬਈ ਯਾਰ ਦਸਾਂ ਕਰਕੇ ਮੈਂ ਤੇਰਾ ਮਾਲ ਨੂੰ ਤੇਰੇ ਮਾਲ ਨੂੰ ਨਿੰਦਾ ਨਹੀਂ ਹੈਗਾ, ਤੇਰਾ ਮਾਲ ਵਧੀਆ, ਆਪਾਂ ਕਹਿੰਦਾ ਵਧੀਆ।
ਬਾਕੀ ਇਹਨੂੰ ਆਪ ਨੂੰ ਪਤਾ ਵੀ ਕਿੰਨੇ ਪੈਸੇ ਲਾਉਣੇ।
ਕਿੰਨੇ ਲੱਗਦੇ ਨੇ ਪਤਾ?
ਪੱਚੀ ਹਜ਼ਾਰ ਲੱਗ ਗਿਆ ਮੇਰੇ ਮੰਡੀ ਤੇ ਮਗਰ ਆਇਆ ਪਿਛਲੀ ਵਾਰ। ਹਾਂ।
ਕਿਹੜੀ ਕਿਹੜੀ ਮੰਡੀ ਦੇ?
ਵੀਰਵਾਰ ਵਾਲੇ।
ਕਿਹੜੀ ਮੰਡੀ ਦੇ?
ਵੀਰਵਾਰ ਵਾਲੀ ਤੇ।
ਉਹ ਤਾਂ ਗੱਲ ਕੁਝ ਹੋਰ ਸੀਗੀ।
ਤੇ ਹੁਣ ਹੋਰ ਆ। ਤੇ ਹੁਣ ਕੀ ਘਟ ਗਿਆ ਐਡੀ ਛੇਤੀ ਹੈ?
ਉਦੋਂ ਬੱਕਰੀ ਵੀ ਦੂਜੀ ਸੀ ਉਹ।
ਦੂਜੀ ਕਿਉਂ ਸੀ? ਇਹੀ ਬੱਕਰੀ।
ਇਹ ਮਾਲ ਤਿੰਨ ਨੇ।
ਇਹੀ ਬੱਕਰੀ।
ਤਿੰਨ ਨੇ, ਤਿੰਨ।
ਉਹ ਦੋ ਲੱਖ ਤਿੰਨ ਨੇ।
ਐ ਤਾਂ ਫਿਰ ਪੰਜ ਬੰਦਾ।
ਕੋਈ ਨੀ, ਕੋਈ ਨੀ ਬਾਈ।
ਨਹੀਂ ਬਦਲ ਜੂ।
ਉਹ ਕੋਈ ਨਹੀਂ, ਇਹ ਮਾਲ ਮੇਮਣ ਕਹਿ ਨਹੀਂ ਯਾਰ।
ਉਹੀ ਤਿੰਨ ਮੇਮਣੇ, ਉਹੀ ਬੱਕਰੀ ਆ।
ਤੇ ਪੱਚੀ ਲੱਖ ਦਾ ਬਾਈ ਤੂੰ।
ਮੈਂ ਤਾਂ ਪੱਚੀ ਲਾਇਆ ਨੀ।
ਤੂੰ ਜਾਣਦੀ ਆ।
ਚਲੋ।
ਮੰਡੀ ਦੇ ਤਾਂ ਤੂੰ ਮੇਰੇ ਮਗਰ ਤੁਰਿਆ।
ਕਿੱਥੇ ਤੇਰਾ ਮੰਗਰ?
ਲਹਿਰੇ ਤੋਂ ਅੱਜ ਤੋਂ ਤੋਂਗਲ।
ਹਾਂ, ਮੈਂ ਕਿੱਥੇ ਜਾਣਾ ਸੀਗਾ?
ਇੱਧਰ ਅੱਜ ਲਹਿਰੇ ਤੋਂ ਮੁੜਿਆ ਤੂੰ।
ਜਾਂ ਹੁਣ
ਮੇਰਾ ਪਿੰਡ ਰਾਮਪੁਰਾ, ਫਿਰ ਮੈਂ ਇੱਧਰ
ਜੇ ਤੇਰੇ ਮਗਰ ਆ ਕੇ ਜੇ ਨਾ ਆ ਗਿਆ ਯਾਰ।
ਠੀਕ ਆ।
ਆ ਫੜ।
ਬੜਾ ਪਿੱਛੇ ਨਾ ਫਿਰ।
ਓਏ ਐ ਆ ਜਾ।
ਆ ਵੀ ਆ।
ਕੋਈ ਗੱਲ ਨਹੀਂ, ਆ ਫੜ।
ਹਾਂ ਦੱਸ।
ਪੂਰੇ ਬਾਈ ਹਜ਼ਾਰ ਦੀ ਬੱਕਰੀ ਪਾ ਯਾਰ।
ਸਹੀ।
ਸਹੀ ਹੋ ਗਈ ਲਾਮਾ ਸਹੀ ਯਾਰ।
ਸਹੀ, ਤੈਨੂੰ ਵੀ ਪਤਾ ਇਹ ਪੱਚੀ ਪੱਚੀ ਦੇ ਭਰਾ ਘਰਾਂ ਦੇ ਵਿੱਚ ਨੂੰ ਫਿਰਦਾ ਹੈ।
ਹਾਂ।
ਕਹਿ ਕੇ ਗਾਹਕ ਨੂੰ ਪੁੱਛਿਆ ਟੋਕੇ।
ਇਹ ਨਹੀਂ ਆਇਆ ਇੰਨੇ ਕੁ ਤਾਂ ਤਿੰਨ ਬੱਚੇ ਨੇ ਯਾਰ, ਬਾਈ ਦਾ ਮਾੜੀ ਵੀ ਨਹੀਂ।
ਦੇਸੀ ਦਾ ਬੱਚਾ ਹੈ।
ਦੇਸੀ ਬੱਕਰੀ।
ਇਹਦਾ ਕਹਿੰਦਾ ਮੈਂ ਬੱਕ- ਇਹਦਾ ਕਹਿੰਦਾ ਬੱਕਰੀ ਮੇਰੇ ਨਾਲ ਹੈ ਹੀ ਨਹੀਂ ਜੀ।
ਰੁਪਈਏ ਵੀ ਸਹੀ ਹੈ।
ਨਹੀਂ ਬਾਈ, ਰੁਪਏ ਨਹੀਂ ਹੈਗੇ ਬਾਈ ਬਾਬੇ, ਨਹੀਂ ਆਈ ਨਹੀਂ ਕਰਦਾ।
ਨਹੀਂ, ਰੁਪਈਏ ਵੀ ਸਹੀ ਲਾਏ ਯਾਰ ਪੈਸੇ।
ਕਿਉਂ ਵੀ ਉਹਦਾ ਮਾਣਾ ਤਾਂ ਕਹੂਗਾ ਵੀ ਇਹ ਜ਼ਮਾਨਾ ਹੈ ਨਹੀਂ।
ਆਖਣ ਨੂੰ ਕੋ ਸਕੀ।
ਉਹਦਾ ਕੀ ਗੁੱਸਾ ਆਪਾਂ ਨੂੰ।
ਉਹ ਯਾਰ ਬੱਕਰੀਆਂ ਬਥੇਰੇ ਦਾ ਬੱਕਰੀਆਂ ਨੇ। ਲੈ ਥੱਲੇ ਕੀ ਹੈ ਇਹਦੇ?
ਤੇ ਹਰ ਚੰਗਾਈ ਵੀ ਆ, ਹੋਰ ਕੀ ਉਹਨਾਂ ਨਾਲ ਬਣੂਗੀ।
ਚੱਲ ਕਹਿਣ ਦਾ ਭਾਵ ਜਿਹੇ ਜਿਹੀ ਹੈਗੀ ਬਈ ਤੇਰੇ ਬਾਈ ਹਜ਼ਾਰ ਰੁਪਈਆ ਤੈਨੂੰ ਮਿਲਦਾ ਹੈ। ਜੇ ਤੂੰ ਵੇਚ ਕੇ ਰਾਜੀ ਹੈ ਤਾਂ ਪੈਸੇ ਫੜ।
ਹਾਂ।
ਹਾਂ, ਬਸ ਉਹੀ ਗੱਲ ਹੈ।
ਆਏ ਬਈ ਝੋਲਾ ਪਾ ਦੇ ਚੁੰਗਣਾ ਯਾਰ, ਝੋਲਾ ਪਾ ਦੇ।
ਮਾਲ ਮੁਤਾਬਕ ਰੁਪਈਏ ਤੇਰੇ ਲਾਗੇ ਵਧੀਆ, ਤੂੰ ਤਮਾ ਭਰ।
ਤੂੰ ਤੇਰੀ ਮਰਜ਼ੀ ਆ ਬਈ।
ਤੂੰ ਨੀ ਤਮਾ ਭਰ ਦੇ।
ਆਇਆ ਕੋਈ ਹੋਰ ਦੇ। ਮੈਂ ਤੈਨੂੰ ਬੜੇ ਬੱਕਰੇ ਮੂੰਹ ਜ਼ਿਆਦਾ ਰੱਖਿਆ ਮੈਨੂੰ।
ਨਾ ਜੀ ਨਾ।
ਠੀਕ ਹੈ, ਝੋਲਾ ਲਾ ਜ਼ਿਆਦਾ ਕਰ ਲਿਆ ਕਰੇਗਾ ਤੜ ਕੁੱਟ ਕੇ ਆ ਉਹਦੇ ਨਾਲ ਜੁ- ਦੁੱਗਣੀ ਉਹ ਹੈ। ਕੱਲ ਨੂੰ ਕੱਲ ਨੂੰ ਵੇਚਣੀ ਪਈ ਜੇ ਭਾਈ ਵਿਕੂ ਆਪਣੀ ਬੱਕਰੀ ਭਾਅ ਚ ਵਿਕੂਗੀ।
ਨਾ।
ਆ ਝੋਲਾ ਪਾ ਦੇ ਨਾ, ਜਾਇਜ਼ ਰੁਪਏ ਮੰਗੀ ਜਾਂਗਾ ਕਿਤੇ ਉਹਦੇ ਵਾਂਗੂ ਤੂੰ ਵੀ ਨਾ ਪੂਛ ਕਰਦੀ।
ਨਾ ਨਾ। ਨਜਾਇਜ਼ ਵਾਂਗੂ ਰਹਿ ਜੂ ਸੌਦਾ।
ਹੈਂ?
ਇਹ ਨਜਾਇਜ਼ ਵਾਂਗੂ ਸੌਦਾ ਰਹਿ ਜੂਗਾ।
ਹਾਂ।
ਨਜਾਇਜ਼ ਵਾਂਗੂ ਸੌਦਾ ਹੋ ਜੂਗਾ।
ਦੂਰ ਚੱਲ ਕੇ ਆਏਗਾ, ਮੋਹਣੀ ਕਰ ਲੋ।
ਹਾਂਜੀ ਹਾਂ।
ਜਿਹੜਾ ਤੈਨੂੰ ਪ- ਤੂੰ ਤਾਂ ਸਮਝਦਾਰ ਬੰਦਾ ਹੈਗਾ, ਉਹਦਾ ਜਿਹਦਾ ਜੋ ਚੌਲ ਵਾਲਾ ਬੰਦਾ ਕੋਈ ਜੱਟੂ ਹੈ, ਉਹਦਾ ਉਹਦੇ ਨਹੀਂ ਮੰਨਦਾ। ਇੱਧਰ ਮੂੰਹ ਕਰ ਲੈ।
ਹਾਂਜੀ, ਟਿਕਾਣੇ ਤੇ ਲਿਆਓ ਦਾ।
ਹਾਂ, ਦੱਸੋ ਜੀ।
ਤੇਈ ਹਜ਼ਾਰ ਮੁੱਲ ਹੈ।
ਤੇਈ ਹਜ਼ਾਰ ਰੁਪਇਆ ਮੰਗਿਆ।
ਪੰਦਰਾਂ ਹਜ਼ਾਰ ਦੀ ਬੱਕਰੀ ਦੇ।
ਨਹੀਂ। ਮਗਰ ਬੱਚਾ ਬੱਚਾ ਬੱਚਾ।
ਬੱਚਾ ਸਾਹਿਬ ਦੇ ਵਿੱਚ ਬੱਚਾ ਵੀ ਸੋਹਣਾ ਹੈ।
ਬੱਕਰੀ ਚੰਗੀ।
ਇੱਕ ਯਾਰ ਹਿਸਾਬ ਨਾਲ ਬੱਕਰੀ ਦੇ ਦੇ, ਬੱਕਰੀ ਹੁਣ ਵੇਚਦਾ
ਨਾਲ ਹੀ ਕਹਤਾ ਛੱਡੇਗਾ ਕਿੰਨੇ ਨੂੰ ਤੇਈ ਨੂੰ ਮੁੱਲ ਨੂੰ ਛੱਡ ਦੇ। ਬੱਕਰੀ ਬਹੁਤ ਚੰਗੀ।
ਉਰੇ ਆ ਬਾਈ।
ਚੰਗੀ ਬੜੀ ਯਾਰ, ਕਰ ਲਾ ਕਰਦਾ।
ਹੈਂ?
ਇੱਕ ਵਾਰੀ ਮੁੱਲ ਲਾ ਸੌਦਾ।
ਮੈਂ ਪੰਦਰਾਂ ਹਜ਼ਾਰ ਰੁਪਏ ਲਾਇਆ।
ਨਹੀਂ। ਉਹ ਤੂੰ ਵੀਹ ਬਾਈ ਨੂੰ ਛੱਡ, ਫੇਰ ਜਾ ਕੇ ਸੌਦਾ ਹੋਊ ਬਾਈ ਪੰਜਾਬੀ।
ਇਹਦਾ ਘਰ ਬੱਕਰੀ ਮੈਂ ਲੈ ਲੂੰਗਾ ਇਹ ਮੈਂ ਮੈਂ ਮਾੜੀ ਵੀਡੀਓ ਚ ਬਣ ਜਾਂਦੇ ਆਪੇ ਮੈਂ ਹੁਣ ਮਾਰ ਦੂੰਗਾ।
ਹਾਂ, ਮਾਰ ਮਾਰ।
ਇਹਦਾ ਸੌਦਾ ਕਰਾਉਣਾ ਤੇਰੇ ਨਹੀਂ ਹੈ।
ਦਸ ਹਜ਼ਾਰ।
ਸਾਦੇ ਪਾ ਬਾਈ ਦੀ ਲੈ ਜਾ। ਨਹੀਂ ਨਹੀਂ, ਧੱਕਾ ਲੈਣੀ ਨਹੀਂ, ਗਲਤ ਗੱਲ ਹੈ।
ਸੋਲਾਂ ਦੀ ਬੱਕਰੀ ਦੇਣੀ ਹੈ?
ਨਹੀਂ।
ਹੈਂ?
ਉਹ ਮੇਮਣੇ ਚੱਕ ਦੇ ਭਾਈ ਉਹ।
ਉਹ ਯਾਰ ਦਸਾਂ ਗੱਲ ਕੀ ਆ, ਨਵਾਂ ਗਾ ਵਿਚਾਰਾ ਨਵਾਂ ਜਿਹਾ ਅਜੇ ਕਿਹੜੀ ਜਾ ਗਿਆ ਫੜ ਯਾਰ। ਮੈਂ ਆਪਦੀ ਮਿਹਨਤ ਤੋਂ ਲਊਂਗਾ ਬਾਈ, ਮੱਥਾ ਮਾਰ ਦਿਆਂਗੇ ਉਹਦੇ ਕੋਲੋਂ ਦੇਖੋ ਮੈਂ ਲਊਂਗਾ। ਲੱਤਰੀ ਬਾਰਾਂ ਹਜ਼ਾਰ ਦੀ ਵੇਚਤੀ ਯਾਰ।
ਨਹੀਂ ਜੀ, ਨਹੀਂ,
ਬਾਰਾਂ ਹਜ਼ਾਰ ਰੱਖ ਓਏ, ਉਹ ਰੱਖ ਥੱਲੇ ਨਾ ਹਟੋ ਰਿਆ ਓ ਰੇ ਆਇਆ ਸਾਹਮਣੇ ਸਾਹਮਣੇ।
ਦੇਣੀ
ਦਫਾ ਉਹ ਦੇ ਦੇ ਫਿਰ ਹੁਣ ਕੀ ਗੱਲ ਹੈ?
ਨਹੀਂ ਆ ਯਾਰ ਕਿੰਨੇ ਕੀ ਕਰਨਾ
ਲੈ ਦੇ ਪਾਉਦੀਆਂ ਜਾਣੇ ਆ ਤੇ ਬਾਈ ਹਜ਼ਾਰ ਦੀ ਲੈ
ਯਾਰ ਉਹੀ ਗੱਲ ਆ, ਫਿਰ ਉਹ ਹਜ਼ਾਰ ਹੀ ਘਟੇ
ਇਹਦਾ ਅੜਿਆ ਖੜਾ ਗਾ ਬਾਈ ਹਜ਼ਾਰ ਦੀ ਲੈ ਲੈ, ਬੱਕਰੀ ਚੰਗੀ ਆ।
ਕਿਉਂ ਬਾਈ ਗਿਆਨੀ ਐ ਨਾ ਕਹੇ ਵੀ ਸਾਨੂੰ ਪੈਸੇ ਵੱਧ ਪਈ ਜਾਂਦਾ, ਆਪਾਂ ਤੈਨੂੰ ਮਾਰਨਾ ਨੀ ਹੈਗਾ। ਇੱਕ ਝੱਟ ਦੀ ਲਾ ਲੈ ਮੈਨੂੰ ਹੋਰ ਇੱਕ ਸਾਲ ਲਾਉਂ, ਇੱਕ ਸਾਲ ਇੱਕ ਹੀ ਲਾਉਂਗਾ, ਉਦੋਂ ਬਾਅਦ ਖੜੀ ਆ ਫਿਰ ਲੜਾ।
ਤੇਰੇ ਪੱਖ ਦੀ ਤੈਨੂੰ ਇਹ ਗੱਲ ਦੱਸ।
ਹਾਂ ਤੇਰੇ ਬੱਕਰੀ ਆ ਹੁਣ।
ਮੇਰਾ ਮੂਹਰੇ ਵੀ ਲੈਤੀਆਂ ਹੋਈਆਂ ਆਪਣੀ ਕਿਹੜਾ ਕਰੋ।
ਯਾਰ ਹੁਣ ਘਰੇ ਕਿਹਦੇ ਜੰਮੇ ਹੋ ਜਾ ਲਾ ਦੇਵੇਗਾ
ਲਾ ਦੇ
ਪੱਕਾ ਮੁੱਲ ਲਈ ਦੀ ਬੱਕਰੀ ਆ।
ਪੱਕੀ ਲਾਉਂ ਪੱਕੀ ਲਾਉਂ। ਜਾਂ ਮੇਰੇ ਘਰੇ ਤੀਹ ਬੱਕਰੀਆਂ ਨਹੀਂ ਆ, ਜਾਂ ਤੈਨੂੰ ਲਾ ਦੀ ਸਤਾਰਾਂ ਹਜ਼ਾਰ ਰੁਪਿਆ, ਅਠਾਰਾਂ ਦੀ ਬੱਕਰੀ ਹੋ ਗਈ ਯਾਰ।
ਨਹੀਂ, ਇੱਕੀ ਹਜ਼ਾਰ ਦੀ ਲੈ ਲੈ, ਲੈ ਜਾਣੀ ਆ।
ਓਏ ਖੜ ਜਾ ਓ ਬਾਈ, ਉਹ ਖੜਤਾ ਯਾ ਯਾਰ ਆ ਫੜ ਯਾਰ ਪੰਜ ਸੌ ਰੁਪਏ ਸਾਡੇ ਵੀ ਹੋ ਗਈ ਯਾਰ। ਉਹ ਦੇ ਦੇ, ਉਹ ਦੇ ਦੇ, ਬੰਦਾ ਗੰਗ ਜਾਂਦਾ ਯਾਰ।
ਉਹ ਨਹੀਂ ਉਹ ਨਹੀਂ।
ਉਹ ਦੇ ਦੇ। ਉਹ ਖੜ ਜਾ ਬਾਈ, ਇੱਕ ਮਿੰਟ ਖੜ ਜਾ, ਖੜ ਜਾ।
ਸਾਢੇ ਵੀਹ ਦੀ ਕਰਦੇ, ਪੰਜ ਸੌ ਕਰ ਦੇ।
ਸਾਢੇ ਵੀਹ ਸੀ ਕਿਵੇਂ?
ਹੋਰ
ਮੈਂ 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 ਥੱਲੀ ਫਿਰਦਾ ਏ।
ਦੀ ਕਹਿਣਾ ਹੈਗਾ ਪੰਜ ਸੌ ਹੋਰ ਕਢਾ ਕਢਾ ਦੂਆ ਇਹ।
ਉਹ ਖੜਤਾ ਜਾ।
ਸਤਾਰਾਂ ਲੱਗਿਆ ਹੋਇਆਗਾ ਠੀਕ ਹੈ, ਸਤਾਰਾਂ ਲਾਇਆ।
ਹੈਂ? ਯਾਰ ਕਰ ਕੀ ਹੈ, ਵਧੀਆ ਵਿਚਾਰਾ ਬੰਦਾ ਕੰਮ ਨਹੀਂ ਉਹ ਕਰਦਾ ਨਾ ਵੀ ਮੈਂ ਇੱਕੋ ਹੀ ਲਾਉਂਗਾ ਯਾਰ ਹੁਣ ਜੱਟ ਆ ਫੜ ਯਾਰ, ਇਹਦੇ ਮੁੰਡੇ ਦਾ ਫੜਦਾ ਲੈ।
ਪੈਸੇ ਗਿਣ ਲਈ ਪੈਸੇ।
ਪੈਸੇ ਗਿਣਨੇ ਪੈਣਗੇ ਤੈਨੂੰ ਹੁਣ।
ਨਾ ਨਾ, ਪੈਸੇ ਨਹੀਂ, ਮੈਨੂੰ ਸਹੀ ਲੱਗੂ ਤਾਂ ਗਿਣੂ।
ਉੱਨੀ ਹਜ਼ਾਰ ਦੀ ਬੱਕਰੀ ਹੋ ਗਈ ਯਾਰ। ਰੱਖ ਜਾ ਬਣਾ ਯਾਰ, ਮੈਂ ਜਾ ਜਾ।
ਨਹੀਂ, ਉੱਨੀ ਦੀ ਜਾ ਕੇ ਇੰਨੀ ਵੀਹ ਦੀ ਵਿੱਚ ਨੂੰ ਫਿਰਦਾ ਚਲੋ ਇਹ ਹੋਰ ਕੋਈ ਗੱਲ ਨਹੀਂ।
ਜਿਹੜੀ ਗੱਲ ਆ।
ਦੱਸ ਆਹੀ ਰੌਲਾ ਇੱਕ ਹਜ਼ਾਰ
ਉਰੇ ਆ, ਉਰੇ ਆ, ਉਰੇ ਆ। ਲੈ ਬਈ ਤੂੰ ਮੈਨੂੰ ਕੁਛ ਨਾ ਨਹੀਂ ਯਾਰ, ਖੜ ਜਾ, ਤੂੰ ਮੈਂ ਭਜਾ ਕੇ ਜਾਂਦਾ ਹੈਗਾ, ਇਹ ਤੋਂ ਪੰਜ ਸੌ ਰੁਪਇਆ ਲਊਂਗਾ।
ਨਾ ਨਾ।
ਨਾ ਖੜ ਜਾ, ਨਾ ਨਾ ਤੂੰ ਆਇਆ ਕਿ
ਜਿਹੜੀ ਗੱਲ ਕਹਿ ਚੱਲਦਾ
ਨਾ ਜਦੋਂ ਨਹੀਂ ਪੈਸੇ ਦੋ ਸੌ ਪੰਜ ਸੌ ਰੁਪਇਆ ਲਊਂਗਾ, ਉਹਨੂੰ ਮੈਂ ਲੈਂਦਾ ਨਹੀਂ ਹੈਗਾ ਪੰਜੀ ਵੀ।
ਉਹਦੇ ਉਹਦੇ ਨਾਲ ਉਹਦੇ ਚੱਲਦਾ।
ਨਹੀਂ ਨਹੀਂ ਐ ਨਹੀਂ ਉਹਨੂੰ ਕੀ ਕੀ ਚੱਲਦਾ ਇਹ ਪੰਜ ਸੌ ਚੱਲਦਾ ਬੱਕਰੀ ਮਗਰ।
ਨਾ ਨਾ, ਬੱਕਰੀ ਨੂੰ ਕੋਈ ਮੱਝ ਆ ਇਹ? ਮੱਝ ਦਾ ਚੱਲਦਾ।
ਅਸੀਂ ਲੈਂਦੇ ਆ।
ਪੰਜ ਸੌ
ਉਹ ਉਹ ਉਹਦਾ ਛੱਡਿਆ ਜਾਂ ਫਿਰ ਆ ਕੇ ਉੱਨੀ ਬੱਕਰੀ ਦੇ ਦੇ, ਫਿਰ ਦੋ ਦੋ ਸੌ ਲੈ ਲੂ।
ਬਾਈ।
ਹਾਂ।
ਨਹੀਂ
ਨਹੀਂ ਫਿਰ ਸਹੀ ਕਰਤਾ, ਸਹੀ ਹੈ, ਮਾਰ ਫੜਾ ਇਹਨੂੰ ਯਾਰ, ਚੱਲ ਅੱਖ ਲੱਗ ਯਾਰ ਹੋਰ।
ਉਹਦੋਂ ਜੇ ਉਹਦੇ ਮੈਂ ਉਹਦੇ ਵਿੱਚ ਪਾਉਂਗਾ, ਉਹ ਉਹਦੇ ਕੋਲ ਛੱਡ ਕੇ ਦੇਖੋ ਲਊ।
ਚਲ ਇਹਦਾ ਉੱਨੀ ਪੂਰੇ ਕਰਦੇ, ਦਲਾਲੀ ਉੱਤੇ ਮਾਰ ਲਾ।
ਹਾਂ ਮਾਰ ਦੇ।
ਚਲੋ ਉੱਨੀ ਉੱਨੀ ਨਾਲ ਉੱਨੀ ਕਰ ਦੇਣਾ ਪੂਰੀ, ਲੈ ਫੜਾ ਉੱਨੀ ਹਜ਼ਾਰ ਦੀ।
ਨਹੀਂ ਜੀ ਨਹੀਂ।
ਉਹ ਹੁਣ ਤਾਂ ਠੀਕ ਆ ਯਾਰ।
ਠੀਕ ਹੈ ਦਲਾਲੀ ਯਾਰ।
ਤੇਰਾ ਪਿੰਡ ਕਿਹੜਾ ਯਾਰ?
ਹੈਂ, ਸੀਨੀ ਵਾਲਾ।
ਫਿਰ ਤੂੰ ਗੱਲਾਂ ਕਿਹੜਾ ਕਰਦਾ ਯਾਰ?
ਮੈਂ ਗੱਲ
ਇਹ ਕਿਹੜਾ ਮੈਂ ਤੈਨੂੰ ਦੱਸਦਾ ਗੱਲ।
ਪਹਿਲਾ ਮੇਲਾ ਕਰਦੇ।
ਇਹ ਤੂੰ ਉਦੋਂ ਮੈਂ ਮੈਂ ਚੱਲ ਗਰੀਬ ਕਾਹਨੂੰ ਜੇ ਕੰਮ ਕਰਨਾ।
ਨਹੀਂ, ਬੱਕਰੀ ਵੀ ਆ ਤੇਰੀ ਬੱਕਰੀ ਕਿੰਨੇ ਉਹ ਨਹੀਂ ਕੋਈ ਚੱਕਰ, ਬੱਕਰੀ ਮਾੜੀ ਹੁੰਦੀ ਆਪਾਂ ਪਹਿਲਾਂ ਹੀ ਤੈਨੂੰ ਕਹਿ ਦਿੰਦੇ।
ਆ ਬੱਕਰੀ ਦਾ ਇਲਾਜ ਕਰ ਲੈ।
ਬਾਈ ਕੀ ਚੱਕਰ ਹੈ ਤੇਰੇ ਬੰਦਾ ਯਾਰ।
ਸਹੀ ਆ।
ਉਹ ਤੂੰ ਕਹਿੰਦੇ ਉਰੇ ਆ ਜਾ।
ਆ ਜਾ ਯਾਰ ਬਾਈ।
ਹੁਣ ਬੱਕਰੀ ਰੱਖੀ ਹੋਣਾ ਪੰਜ ਸੌ ਪੈਸੇ ਬੱਕਰੀ ਰੱਖੀ ਹੋਣਾ।
ਬਹੁਤ ਲੱਗੇ ਪੈਸੇ ਦੇ ਦੇ।
ਲੈ।
ਹੋਰ ਹੁਣ
ਬੰਦਾ ਤੁਰ ਗਿਆ ਨਾ ਯਾਰ, ਕੀ ਗੱਲ ਹੋ ਗਈ? ਉਹ ਕੀ ਗੱਲ ਹੋ ਗਈ?
ਉਹ ਖੜ ਜਾ ਬਈ ਅਠਾਰਾਂ ਦਿਨਾਂ ਦਾ ਬੱਕਰੀ ਮਿਲੀ ਯਾਰ।
ਭਰਾਵਾ ਨਾਲ ਤੇਰੀ ਮੰਨੇ ਦਲਾਲ ਨਾ ਉਹਦੀ ਮੰਨੇ।
ਉਹ ਦੇ ਦੇ ਤੂੰ ਯਾਰ।
ਉਹ ਦੇ ਦੇ ਯਾਰ ਦੇ ਦੇ।
ਹੋਰ। ਉਹ ਗਾਹਕ ਹੈ ਹੀ ਨਹੀਂ ਕੋਈ ਹੋਰ।
ਉਹ ਅੱਛਾ ਕੋਈ ਗਾਹਕ ਨਹੀਂ ਹੈਗਾ ਤਾਂ ਕੱਲੀ ਬੱਕਰਾ ਗਾਹਕ ਹੀ ਯਾਰ।
ਹੋਰ ਕੰਮ ਹੋਈ ਜਾਂਦਾ ਬੱਚਾ ਅੱਗੇ ਹੁਣ ਠੀਕ ਆ ਪੋਣੀ ਕਰ ਪਹਿਲੀ ਮੰਨੇ ਹੋਰ ਆ ਸਹੀ ਗੱਲ ਆ ਹਾਂ।
ਦੇਖ ਤੇਰਾ ਸਾਢੇ ਵੀਹ ਨਹੀਂ, ਇਹਦਾ ਉੱਨੀ ਨਹੀਂ, ਬੱਕਰੀ ਤੇਰੀ ਕਰ ਸਾਢੇ ਉੱਨੀ ਹਜ਼ਾਰ ਦੀ ਮਿਹਨਤ ਉਹਨੇ ਲੈਣੀ, ਮੈਂ ਕੁਛ ਨਹੀਂ।
ਉਹ ਰੱਖ ਲੈ ਰੱਖ ਲੈ ਰੱਖ ਉਹ ਤਾਂ ਦੋ ਪੈਸੇ ਲੈ ਬਈ।
ਉਹ ਸਹੀ ਆ ਬਾਈ।
ਉਹ ਰੱਖ ਲੈ ਹੁਣ ਯਾਰ ਰੱਖ ਲੈ।
ਉਹ ਠੀਕ ਆ।
ਉਹ ਖੜ ਉਹ ਖੜ ਜਾ, ਕੀ ਗੱਲ ਹੋ ਗਈ? ਉਹ ਕੀ ਗੱਲ ਹੋ ਗਈ? ਲੈ
ਵਧੀਆ ਪੈਸੇ।
ਨਹੀਂ ਮੈਂ ਆਪਦੀ ਮਿਹਨਤ ਲਊਂਗਾ ਬਈ, ਮੈਂ ਮਿਹਨਤ ਲਊਂ ਆਪਦੀ।
ਤੂੰ ਦੱਸ ਦੇ।
ਕਦੇ ਮਗਰੋਂ ਹੜਰ ਕਰਦੇ ਮੇਰਾ ਮੱਥਾ ਮਾਰਾ ਕਦੇ ਨਹੀਂ ਜਾਵੇ।
ਹਾਂ ਮਿਹਨਤ ਤਾਂ ਲੈਣੀ ਲੈਣੀ।
ਦੋ ਸੌ ਰੁਪਏ ਦੋ ਸੌ ਨੂੰ ਦੋ ਸੌ ਤੋਂ ਲਊਂਗਾ।
ਚੱਲ ਕੋਈ ਨਹੀਂ ਕਰ ਸਹੀ।
ਫਿਰ ਤੂੰ ਭਾਣਾ ਦੱਸਿਆ ਨਾ ਕਿੱਥੇ ਦੇਣੀ ਆ ਬੱਕਰੀ ਯਾਰ। ਉਹ ਬੰਦਾ ਚੀਫੜ ਵਾਲਾ ਯਾਰ ਜੱਟ ਨਾ ਗ- ਉਹ ਭੇ- ਗੰਪੇ ਵੀ ਦੇ ਦਿੰਦਾ ਘਰਾਟ ਤੇ ਜੇ ਗੰਨਾ ਪੱਟਦਾ ਗਾਲਾਂ ਕੱਢਦਾ।
ਗੰਨਾ ਨਹੀਂ ਪੱਟਣਾ।
ਤੀਹ ਤੀਹ ਕਰੀ ਜਾਂਦਾ ਗਾ, ਤੀਹ ਨੂੰ ਮੈਂ ਐਸਾ ਹੈ।
ਨਹੀਂ।
ਇਹਦੇ ਘਰ ਇਹਨੇ ਪੈਸੇ ਨਹੀਂ।
ਮੰਡੀ ਬੰਦ ਹੋਣ ਵਾਸਤੇ ਤੀਹ ਹਜ਼ਾਰ ਰੁਪਏ ਦੇ ਉੱਤੇ ਲੱਗ ਗਿਆ ਸੀ।
ਕਿੰਨਾ?
ਕਿਹਨੇ ਲਾਤਾ ਸੀ? ਕਿਹਨੇ ਲਾਇਆ?
ਵਾਲੀ ਪਹਿਲਾਂ ਦੀ ਗੱਲ ਕਰਦਾ ਮੈਂ।
ਉਹ ਜਦ ਅੱਜ ਦੀ ਗੱਲ ਕਰ ਯਾਰ ਤੂੰ ਕਿੰਨੇ ਦੇਣੀ ਕਿੰਨੇ ਦੀ ਹੈ?
ਤੂੰ ਦੱਸ ਹੁਣ।
ਤੂੰ ਆਈ ਮੰਡੀ ਬੰਦ ਕਰਾ।
ਖੜਾ ਤਾਂ ਹੋ ਤੂੰ।
ਇੱਕ ਮਿੰਟ ਜਿਸ ਯਾਰ ਖੜਦਾ ਯਾਰ ਇਹ ਹੁਣ ਕਿਹਦੇ ਗੱਲ ਪਾ ਦਈਏ?
ਬਹਿ ਕੇ ਸੌਦਾ ਕਰਾਉਣਾ ਤੂੰ ਵੀ ਯਾਰ।
ਇਹ ਮੈਂ ਕੋਈ ਜ਼ਮਾਨ ਕਰ ਲਾਂ ਆਲਾ ਲੈ ਵੇ ਨਾ ਕਰੋ ਵੀ।
ਭਾਈਦਾ ਨਹੀਂ ਉਹ।
ਬਾਈ ਜਿਸ ਦਿਨ ਮੈਂ ਕਿਹਾ ਇੱਥੋਂ ਕਿੱਦਾਂ ਬਈ ਯਾਰ ਉਹ ਪਾ ਜਾ ਕੰਮ
ਇੱਧਰ ਤੇ ਆ ਜਾ ਉੱਧਰ ਚੱਲੋ।
ਨਸਲ ਦੇ ਨੇ।
ਹਾਂ।
ਨਸਲ ਕਹੀ ਜਾਂਦੀ ਹੈ ਇਹ ਨਸਲ ਨਸਲ ਕਰੀ ਜਾਂਦਾ ਯਾਰ।
ਨਸਲ ਕੋ ਵੀ ਪੁੱਛ ਕਿਹੜੀ ਹੈ ਨਸਲ ਦੇ।
ਕਿਹੜੀ ਨਸਲ ਦੇ ਨੇ ਇਹ?
ਐ ਵੀ ਪੁੱਛੀ ਦਾ
ਵੱਡੇ ਕੰਨ।
ਹੈ?
ਕਿਹੜੀ ਨਸਲ ਪੁੱਛਦਾ ਲੈ ਹੁਣ।
ਨਸਲ
ਬੱਕਰੇ ਕਿੰਨੇ ਹੈ?
ਦੋ ਪੱਠੇ।
ਨਸਲ ਤਾਂ ਵਧੀਆ ਉਹ।
ਚਿੰਨੇ ਚਿੱਟੀਆਂ ਅੱਖਾਂ ਦੇ।
ਗਿਆਨੀ ਔਖੀ ਕੰਮ ਬਦਲੂ ਯਾਰ ਜਿਹਦਾ ਲੈਣੀ ਯਾਰ ਹੁਣ ਦੂਰੀ ਬਸ ਹੁਣ ਬਸ ਪੰਜ ਸੌ ਬੜਾਤਾ ਯਾਰ। ਉਹ ਬੱਬਾ ਮਗਰ ਛੋੜ ਬਹੁਤ ਹੈ।
ਸੋਲ ਵਾਰ ਮਣਿਆ ਬਈ ਆ।
ਇਹਨੂੰ ਕਿਹੜਾ ਬੰਨ ਨੇ ਉਹ ਮੁੜ ਕੇ ਮੈਨੂੰ ਤਾਂ ਦਿੰਦਾ ਤਾਂ ਹੈ ਹੀ ਨੀ ਯਾਰ।
ਛੇ ਮਹੀਨੇ ਡਹਿ।
ਉਹ ਮ- ਉਹ ਭਾਜਾ ਮਗਰ ਮੇਮਣੇ ਨੇ ਬਾਪੂ।
ਮੈਂ ਕਿਹੜਾ
ਉਹ ਆਹ ਦੂਜੇ ਖੜ ਜਾ ਯਾਰ ਅੱਗੇ ਨੂੰ ਵੀ।
ਗੱਲ ਸੁਣ, ਮੈਂ ਵੀ ਘਰੇ ਨਾ ਪੀ ਵੇਚ ਕੇ ਮੈਨੂੰ ਮੈਨੂੰ
ਬਈ ਇਹ ਤਾਂ ਹੁਣ ਮਾਲ ਵੇਚ ਕੇ ਹੋਏ ਵੀ ਘਰੇ ਯਾਰ।
ਮੈਂ ਤਾਂ ਵੀ ਬਾਈ ਤੱਕ ਲਾ।
ਇਹ ਤਾਂ ਯਾਰ ਨਹੀਂ ਕਹਿੰਦਾ ਬਾਈ ਬਾਈ ਦੀ ਦਵਾ ਯਾਰ।
ਤੇ ਤੂੰ
ਮ- ਪੱਚੀ ਯਾਰ।
ਠੀਕ ਆ ਜਦੀ ਤੇਰੀ ਗੱਲ।
ਹਾਂ ਯਾਰ ਤਿੰਨ ਮਗਰ ਬੱਚੇ ਨੇ ਯਾਰ।
ਪੱਚੀ ਦੀ ਤਿੰਨ ਗੱਲ ਸਹੀ ਹੈ।
ਹਾਂ ਜੇ ਜੇ ਮੰਨ ਜੋ ਉਹ।
ਪੱਚੀ ਦੀ ਜੇ ਮੰਨੇ ਵੀ ਧੱਕਾ ਬੰਦਾ ਫਿਰ ਸਹੀ ਆ ਬੰਦਾ ਪੂਰੇ ਇੱਕ ਨੰਬਰ ਗੱਲ ਕਰੀ ਤੇਰੇ ਪੱਖ ਦੀ।
ਹਾਂ। ਜਾਂਦਾ ਉਹਨੂੰ ਪੈਸੇ ਦੇ ਦੀ ਯਾਰ।
ਉਹ ਮੈਂ ਪੰਦਰਾਂ ਦੇ ਮਗਰ ਬੱਚੀ ਨੇ।
ਚੱਲ ਤੇਰੀ ਤੱਕ ਲਵਾ ਦੇ।
ਹਟ ਜਾ, ਮੈਂ ਇੱਥੇ ਕਰੂੰ ਬਾਈ, ਹੁਣ ਭੱਜੀ ਨਾ ਯਾਰ, ਹੁਣ ਹੁਣ ਨਾ ਭੱਜੀ। ਐ ਕਰੀ, ਜਿਹੜੇ ਤੇਰੇ ਬ- ਬਾਬੇ ਰੁਪਏ ਮਗਰ ਆ ਜਾਣਗੇ, ਇਹਦੇ ਨਾਲ ਹੀ ਵਗ ਜੀ ਯਾਰ ਬਹਿ ਕੇ, ਠੀਕ ਆ? ਘਰ ਜਾ ਕੇ ਪੈਸੇ ਦੇ ਦੀ ਕੋਈ ਵੀ, ਠੀਕ ਆ ਗੱਲ? ਬੱਕਰੀ ਵਿਕਦੀ ਹੁਣ ਨਹੀਂ, ਫਿਰ ਵੀ ਖੜਾ ਰਹੀ ਯਾਰ। ਆ ਫੜ।
ਹਾਂ ਦੱਸ।
ਬੱਕਰੀ ਦੇ ਬਾਈ ਹਜ਼ਾਰ ਦੀ, ਤੇਈ ਹਜ਼ਾਰ ਦੇਣੀ ਹੈ?
ਨਹੀਂ।
ਚੌਵੀ ਦੇਣੀ ਹੈ?
ਨਹੀਂ।
ਤੇ ਹੁਣ ਤਾਂ ਠੀਕ ਹੈ ਬਾਈ, ਨਹੀਂ ਨਹੀਂ ਕੀਤੀ ਨਾ ਯਾਰ, ਕਮਾਲ।
ਕਰ ਕਰ ਯਾਰ, ਖੜੀ ਰਹੂ ਫਿਰ, ਖੜੀ ਰਹਿਣ ਦੇ। ਚੌਵੀ ਹਜ਼ਾਰ ਰੁਪਏ ਲਾਤਾ ਜੀ।
ਚੱਕ ਦੇ।
ਕੰਮ ਹੋਰ।
ਲੈ ਕਰ ਲੈ, ਹੁਣ ਵਿੱਚ ਮੈਂ ਵੇਚਣੀ ਨਹੀਂ, ਖੜੀ ਹੈ ਤਾਂ ਪੂਰੇ ਪੱਚੀ ਹਜ਼ਾਰ ਦੀ ਹੋ ਗਈ ਬਸ। ਲਾ ਲਾ ਤਾਲਾ ਮੱਥਣਾ, ਹਾਏ ਤਾਲਾ ਤਾਲਾ ਮੱਥਣਾ। ਓਏ ਵਾਹ ਵਾਹ ਵਾਹ।
ਨਹੀਂ ਨਹੀਂ।
ਬਾਬਾ ਪੈਸੇ ਬਣਾ ਬਈ।
ਲੈ ਬਾਈ।
ਪੈਸੇ ਦੇ।
ਉਹਨੂੰ ਵੀ ਪੁੱਛ ਲਾ ਲਊ ਨਾ।
ਉਹ ਪੈਸੇ ਬਣਾ, ਉਹ ਪੈਸੇ ਬਣਾ।
ਨਹੀਂ ਕਰੀ ਨਾ, ਕਮਾਲ ਆ ਕਰੀ ਯਾਰ।
ਉਹ ਪੈਸੇ ਬਣਾ, ਹਟ ਜਾ, ਡੰਡਾ ਗੁਣੀ ਦਾ ਮਾਰੂ ਮੈਂ
ਉਹਨੂੰ ਵੀ ਪੁੱਛ ਲਾ ਓਏ, ਉਹਨੂੰ ਵੀ ਪੁੱਛ ਲਾ।
ਮਹਾ ਮੈਂ
ਹੁਣੇ ਲਿਆ ਕੇ ਇੱਥੇ ਲੈਣੇ ਆਪਾਂ।
ਕੋਈ ਨਾ।
ਉਹ ਘਰੇ ਵੀ ਜ਼ਬਾਨ ਆ ਯਾਰ।
ਇੱਥੇ ਲਿਆ ਦੀ, ਉਹ ਘਰੇ ਜਾਓ, ਉਹ ਗੱਲ ਹੋਰ ਹੋ ਜਾਂਦੀ।
ਗੂਗਲ ਪੇ ਹੋ ਜਾਣੇ।
ਗੂਗਲ ਪੇ ਮੇਰੇ ਕੋਲ ਮੋਬਾਈਲ ਨਹੀਂ।
ਉਹ ਇੱਥੇ ਕਰਵਾ ਲਾਂਗੇ।
ਇੱਥੇ ਫੜਾ ਜੂਗਾ ਯਾਰ, ਬੱਕਰੀ ਲੈ ਜੂਗਾ ਲੋਕੀ, ਘੰਟੇ ਚ ਪੈਸੇ ਲੈ ਕੇ ਆ ਜੂ।
ਉਹ ਖੜੇ ਤੈਨੂੰ ਘਰੇ ਕੀ ਕਹਿੰਦਾ ਯਾਰ ਇਹ?
ਉਹ ਘਰੇ ਜਾ।
ਆ ਫੜੇ ਪੈਸੇ।
ਕਿੰਨੇ ਆਉਣ?
ਆ ਫੜਾਈ, ਆ ਫੜਾ, ਇਹ ਫੜਾ, ਕੋਈ ਗੱਲ ਨਹੀਂ।
ਵੀਹ ਹਜ਼ਾਰ ਦਾ ਫੜ ਫਿਰ, ਹੋਰ ਕੀ ਚਾਹੀਦਾ ਹੁਣ ਬਾਕੀ ਦਾ ਯਾਰ।
ਜਦ ਤੂੰ ਜੱਟ ਬਾਬਾ ਕਿਹਾ ਜਾ ਯਾਰ।
ਕਿੰਨੇ ਘਟਦੇ ਆ?
ਪੰਜ ਘਟੂਗਾ।
ਤੈਨੂੰ ਤਾਂ ਪੈਸੇ ਤੇਰੇ ਪਿੰਡ।
ਉਹ ਯਾਰ ਕੋਈ ਗੱਲ ਨਹੀਂ, ਐ ਨਾ ਹੁੰਦਾ ਕੀ।
ਉਹ ਫੇਰ ਵੀ ਵਿਚਾਰਾ ਯਾਰ ਤੈਨੂੰ ਦਊਗਾ ਪੈਸੇ ਤਾਂ।
ਲੈ
ਆ ਰਾਮਪੁਰਾ।
ਤੇ ਰਾਮਪੁਰੇ ਮੈਨੂੰ ਫਿਰ ਜਾਣਾ ਔਖਾ ਜੀ।
ਤੇ ਉਧਰ ਆਏ ਲੰਘ ਜੇ ਤੂੰ ਨਾਲੇ ਸਾਡੇ ਚ।
ਜਦ ਤੂੰ ਮੈਂ ਕਹਣਾ ਤੂੰ ਬੰਦਾ ਕਿਹਾ ਯਾਰ।
ਆ ਓਏ।
ਨਾਲੇ ਘਰ ਦੇ ਆ ਪਾਣੀ ਤੇ ਅੱਕ ਤੋਰੂ ਮੈਂ।
ਪਹੁੰਚ ਕਰਦੀ। ਠੀਕ ਆ, ਪਹੁੰਚ ਕਰਵਾ ਦੀ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਮੰਡੀ ਵੇਚ ਰਿਹਾ, ਉਰੇ ਆ ਜਾ ਬਾਈ।
ਆ ਜਾ ਬਈ, ਲੈਣ ਵਾਲਾ ਵੀ ਆ ਜਾ।
ਬਾਈ ਦੱਸ ਦੂਗਾ ਵੀ ਕੀ ਕੀ ਪ੍ਰਬੰਧ ਹੁੰਦੇ ਨੇ, ਠੀਕ ਆ।
ਬਾਈ ਬੇਗਰਾ ਦੇ ਮੰਡੀ ਚੱਲ ਪਈ ਅੱਜ ਆ ਤੇ।
ਯਾਰ।
ਹਾਂ, ਇਹ ਕਹਿੰਦਾ ਪੰਜ ਹਜ਼ਾਰ ਰੁਪਇਆ ਸੀ, ਪੰਦਰਾਂ ਸੌ ਕਹਿੰਦਾ ਨਾਲ।
ਉਹ ਪਾਠਾ ਜੀ।
ਬੱਕਰੇ ਦਾ ਪੰਜ ਹਜ਼ਾਰ ਮੰਗਦਾ ਸੀ?
ਹਾਂ, ਨਾਲ ਦਿੰਦਾ ਪੰਜ ਹਜ਼ਾਰ ਨਾਲ ਮੰਗਦਾ ਬੱਕਰੀ ਦੇ।
ਬੱਕਰੀ
ਪੰਜ ਹਜ਼ਾਰ ਤਾਂ ਮੰਗਦਾ ਬਾਈ।
ਕੋਈ ਮੰਗਲ ਵੀ ਅਗਲੇ ਦਾ ਤੁਹਾਨੂੰ ਬੱਕਰੀ ਲਿਆ ਪੂਰੇ ਪਹਿਲਾਂ।
ਬੱਕਰੀ ਲਿਆ ਬਾਈ, ਬੱਕਰੀ ਲਿਆਓ।
ਆਏ ਆਪਾਂ ਆਏਂ ਆਪਾਂ ਨੂੰ ਅੰਗ ਹੀ ਨਹੀਂ ਆ ਸਕਦੀ ਮਿੱਠੂ। ਇੱਕ ਚੀਜ਼ ਕਿਤੇ ਖੜੀ ਆ, ਇੱਕ ਕਿਤੇ ਖੜੀ ਆ।
ਇੱਥੇ ਲਿਆਓ ਫਿਰ ਕਰਦੇ ਆ।
ਆਹ ਬੱਕਰੀ ਦਾ ਮੰਗਦਾ ਯਾਰ।
ਆ ਬੱਕਰੀ ਨਾਲ
ਵਜਨ ਤੇ ਵਜਨ ਚ ਇਹਨੂੰ ਵਜਨ ਚ ਵੱਧ ਹੈ ਇਹਨੂੰ।
ਥਾਂ ਦਾ ਫਰਕ ਵੀ ਹੈ।
ਨਹੀਂ ਨਹੀਂ
ਨਹੀਂ ਮੰਨ ਜਾ, ਮੰਨ ਲੈ ਵੀ ਗੱਲ ਦੇਖ। ਬੱਕਰੀ ਵੀ ਲੱਸੀ ਆ ਮੁੰਡਿਆ ਤੇਰੀ।
ਆਪਣੀ ਵੀ ਲੈਤੀ ਹੋਈ ਆ।
ਹੈ ਵੀ ਖਾਲੀ।
ਹਾਂ, ਖਾਲੀ ਹੈ ਫੰਡਰ।
ਖਾਲੀ ਹੈ।
ਖਾਲੀ ਆ, ਆਪਾਂ ਕਿਹੜਾ ਗੱਭਣ ਕੇ ਦਿੱਤੀ ਆ।
ਖਾਲੀ ਦਾ ਇੱਥੇ
ਆਪਣਾ ਆਪਦੇ ਹੀ ਗੱਭਣ ਇੱਥੇ ਖਰੀਦੀ ਆ, ਇੱਥੇ। ਹਾਂ, ਆਪਾਂ ਲੈਤੀ ਅੱਜ ਯਾਰ ਸਾਢੇ ਬਾਰਾਂ ਹਜ਼ਾਰ ਦੀ ਲੈਤੀ ਆਪਾਂ, ਕਿਹੜਾ ਗੱਪਾ
ਗੱਡੀਆਂ ਦੇ ਵੇਚ ਕੇ ਗਏ ਨੇ।
ਬਾਕੀ ਥਾਂ ਦਾ ਕਿੰਨਾ ਫਰਕ? ਥਾਂ ਦਾ ਹੀ ਫਰਕ ਹੈ।
ਨਹੀਂ, ਥਣ ਦਾ ਥਣ ਦਾ ਤਾਂ ਹੋ ਜੂ।
ਨਾ ਉਹ ਤਾਂ ਹੈ ਫਰਕ ਨਹੀਂ ਆਏ ਕੁਛ ਨਹੀਂ।
ਮਾੜਾ ਮੋਟਾ ਹੋ ਜਾਣੀ
ਦੁੱਧ ਘੱਟ ਵੱਧ ਨਿਕਲ ਜਾਂਦਾ।
ਸਾਡੇ ਬਾਰਾਂ ਦੀ ਲਈ ਆ ਤਾਂ।
ਇੱਧਰ ਹੋ ਜਾ। ਲੱਤੀ ਤੜਕੇ ਲੱਤੀ ਹੈ।
ਇੱਥੇ ਲੈਤੀ ਆ।
ਹਾਂ, ਕਿੰਨਾ ਹੋ ਗਿਆ ਫਿਰ?
ਇੱਥੇ ਹੋਇਆ ਸੌਦਾ ਬਈ।
ਨੌਂ ਤੇ ਆ ਕਿੰਨਾ ਦੇਈ ਜਾਂਦਾ ਨਾਲ?
ਪੰਦਰਾਂ ਸੌ।
ਕਿੰਨਾ ਹੋ ਗਿਆ ਫਿਰ?
ਨੌ ਦਸ ਸਾਢੇ ਦਸ।
ਫਿਰ ਥੋੜਾ ਥੋੜਾ ਫਿਰ ਫਰਕ ਹਿਸਾਬ।
ਥੋੜਾ
ਬਈ ਮੈਂ ਤਾਂ ਬੱਕਰਾ ਪੰਦਰਾਂ ਮੰਗਦਾ
ਤੇਰਾ ਨੌਂ ਦਾ ਪਾਤਾ ਫਿਰ।
ਨਹੀਂ ਨਹੀਂ, ਨੌ ਦਾ।
ਤੂੰ ਕਿੰਨੇ ਦਾ ਪਾਉਂਦਾ?
ਉਹਨੇ ਲੈਤੀ ਆ।
ਸਾਢੇ ਬਾਰਾਂ ਦੀ ਆਪਣੀ ਖਰੀਦ ਆ ਯਾਰ, ਮੁੱਲ ਹੀ ਲੈ ਲਾ, ਆਪਾਂ ਨੂੰ ਕੋਈ ਬੱਤੇ ਦਾ ਵੀ ਨਹੀਂ ਕੋਈ ਚੱਕਰ ਆਪਾਂ ਨੂੰ।
ਚੱਲ ਫਿਰ ਐਂ ਕਰ ਲੈ। ਲਈ ਹੈ ਕਹਿੰਦਾ।
ਸਾਢੇ ਬਾਰਾਂ ਦੀ ਆਪਣੀ ਲਈ ਹੋਈ ਆ।
ਚਲੋ ਤੁਸੀਂ ਦੇਖੋ ਯਾਰ, ਜੇ ਕੋਈ ਹਿਸਾਬ ਜਾਉਂਦਾ ਫਿਰ ਤਾਂ ਠੀਕ ਹੈ।
ਉਹਦਾ ਤੇ ਛੀਜ ਪਾਈ ਜਾਂਦੇ, ਚੱਲ ਆਪਾਂ ਨੌ ਜੀ ਕਰਤਾ ਉਹਦਾ।
ਨੌਂ ਤਾਂ ਪਾਤਾ ਇਹਦਾ।
ਨੌ
ਕਰੜਾ ਜੂ ਕਿਸੇ
ਆ ਫੜ ਯਾਰ।
ਸਾਢੇ ਬਾਰਾਂ ਦੀ
ਨਹੀਂ ਹੁੰਦਾ, ਨਹੀਂ ਹੁੰਦਾ ਕਹਿੰਦੀ।
ਕਰੜਾ ਹੋ
ਉਹ ਪੱਟ ਹਾਂ।
ਨਹੀਂ ਹੁੰਦਾ, ਜੇ ਰੱਖਣੀ ਆ ਤੂੰ ਵੇਚਣੀ ਆ ਫਿਰ ਤਾਂ ਹੋ ਜੂ ਕਾਇੜਾ।
ਬੋਲੋ।
ਜੇ ਰੱਖਣੀ ਆ
ਮੈਂ ਵੇਚਣਾ ਗਾਂ ਦੀ ਗਾਂ, ਮੈਂ ਵੀ ਕਹਿਣਾ ਪੰਜ ਦਸ ਸੌ ਦੇਖੇ ਨਾ ਲੈ ਕੇ ਤੇਰੀ ਯਾਰ ਅੱਛਾ ਦੋ ਹਜ਼ਾਰ ਦਾ ਹੋ ਗਿਆ ਓਏ।
ਰੱਖਣੀ ਆ।
ਉਹਦੇ ਮੁੰਡਿਆ ਓਏ।
ਦੋ ਹਜ਼ਾਰ ਨਾਲ ਆ ਯਾਰ।
ਨਹੀਂ ਧੱਕਾ।
ਓਏ ਪਾਣੀ ਨੂੰ ਜਵਾਬ ਦੇ ਬੰਦੇ ਝੱਟ ਯਾਰ।
ਗਰਮੀ ਹੈ ਫਿਰ ਪਾਣੀ ਪੀਣਾ।
ਪਾਣੀ ਠੰਡਾ ਲਿਆ ਉੱਥੋਂ, ਤੱਤਾ ਕਿਉਂ ਪੀਣਾ ਯਾਰ?
ਠੰਡਾ ਪਿਆ ਜਾ ਬਾਪਾ ਦਾ, ਉੱਥੇ ਲੱਸੀ ਪਈ ਆ ਠੰਡੀ।
ਦੋ ਯਾਰ ਨਿੱਕੀ ਜੀ ਯਾਰ ਬੱਕਰਾ ਕਿਹੜਾ ਭਾਂ ਜ਼ਰੂਰੀ
ਬੱਕਰਾ ਰਾਜੀ
ਕਿਤੇ ਜਨਾਨੀ ਕਿਤੇ ਬੰਦਾ ਭੈਣ ਫੇਰ ਉਹ ਕਹੇਗਾ।